ਰਵਨੀਤ ਬਿੱਟੂ ਦੀ ਮੈਂ ਲੇਟੈਸਟ interview ਕੀਤੀ ਆ ਪਰਸੋਂ, ਉਹਨਾਂ ਨੇ ਬੜੇ ਬੜੇ ਸਵਾਲ ਚੁੱਕੇ ਨੇ।
ਹੂੰ ਹੂੰ
ਉਹ ਕਹਿੰਦੇ ਕਿ ਰਾ- ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਹ ਪੁੱਛੋ ਕਿ ਢਾਈ ਕਰੋੜ ਦੀ ਡਿਫੈਂਡਰ ਕਿੱਥੋਂ ਆ ਗਈ, ਪੰਦਰਾਂ ਪੰਦਰਾਂ ਲੱਖ ਦੀਆਂ ਘੜੀਆਂ।
ਹੂੰ ਹੂੰ ਜਿਹੜਾ ਅੱਜ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਦਾ ਚਹੇਤਾ ਹੈ, ਉਹ ਰਾਜੇ ਵੜਿੰਗ ਦੀ ਘੜੀ ਵੇਖਦਾ ਹੈ, ਹਜੇ ਉਹਨੇ ਜਰਾਬਾਂ ਨਹੀਂ ਦੇਖੀਆਂ ਮੇਰੇ।
ਘੜੀ ਵੀ ਦੇਖਦੇ ਆ ਤੁਹਾਡੀ, ਕਹਿੰਦੇ ਪੰਦਰਾਂ ਲੱਖ ਦੀ ਘੜੀ।
ਹੁਣ ਰਾਜਾ ਵੜਿੰਗ ਕੋਲੇ ਕਿੱਥੋਂ ਆ ਗਈ ਗੱਡੀ? ਰਾਜਾ ਵੜਿੰਗ ਕੋਈ ਐਰਾ-ਗੈਰਾ ਨੱਥੂ ਗੈਰਾ ਨਹੀਂ। ਰਾਜਾ ਵੜਿੰਗ ਕੋਲੇ ਜਦੋਂ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਚੁਣਾਵ ਲੜਿਆ ਸੀ ਪਾਰਲੀਮੈਂਟ ਦਾ, ਉਦੋਂ Land Cruiser ਗੱਡੀ ਸੀਗੀ ਗ੍ਰੀਨ ਰੰਗ ਦੀ, ਸੱਤ ਸੌ ਛਿਆਸੀ ਨੰਬਰ। ਜਦੋਂ ਰਾਜਾ ਵੜਿੰਗ ਦੋ ਹਜ਼ਾਰ ਬਾਰਾਂ ਚ ਲੜਿਆ ਆਦਰਨੀय ਬਿੱਟੂ ਜੀ, ਉਦੋਂ ਉਹਦੇ ਕੋਲੇ ਬਲੈਕ ਕਲਰ ਦੀ Land Cruiser ਹੁੰਦੀ ਸੀ।
ਅੱਛਾ, ਰਵਨੀਤ ਬਿੱਟੂ ਦੀ ਮੈਂ ਲੇਟੈਸਟ interview ਕੀਤੀ ਆ ਪਰਸੋਂ, ਉਹਨਾਂ ਨੇ ਬੜੇ ਬੜੇ ਸਵਾਲ ਚੁੱਕੇ ਨੇ।
ਹੂੰ ਹੂੰ
ਉਹ ਕਹਿੰਦੇ ਕਿ ਰਾ- ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਹ ਪੁੱਛੋ ਕਿ ਢਾਈ ਕਰੋੜ ਦੀ ਡਿਫੈਂਡਰ ਕਿੱਥੋਂ ਆ ਗਈ, ਪੰਦਰਾਂ ਪੰਦਰਾਂ ਲੱਖ ਦੀਆਂ ਘੜੀਆਂ।
ਹੂੰ ਹੂੰ ਹੂੰ
ਕਹਿੰਦੇ ਉਹਨਾਂ ਨੇ ਮਿਸਿਸ ਕੋਲ ਮੁੱਖ ਮੰਤਰੀ ਜਿਹੜੀ ਗੱਡੀ 'ਚ ਵਿੱਚ ਜਾਂਦੇ ਨੇ Land Cruiser, ਉਹ ਚੀਜ਼ਾਂ ਨੇ, ਕਹਿੰਦੇ ਹਜ਼ਾਰ ਕਿੱਲੇ ਵਾਲਾ ਨਹੀਂ ਲੈ ਸਕਦਾ।
ਹੂੰ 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 ਅੱਛਾ ਸਵਾਲ ਕੀਤਾ। ਪਹਿਲਾਂ ਤਾਂ ਢਾਈ ਕਰੋੜ ਦੀ ਡਿਫੈਂਡਰ ਨਹੀਂ ਹੈ ਇਹ, ਮੇਰਾ ਭਰਾ ਬੁਖਲਾਹਟ ਚ ਹੈ। ਇਹ ਮੇਰਾ ਖਿਆਲ ਇੱਕ ਕਰੋੜ ਪੰਦਰਾਂ ਲੱਖ ਦੀ ਡਿਫੈਂਡਰ ਹੈ। ਥੋੜਾ ਜਿਹਾ ਰੇਟ 'ਚ ਪਤਾ ਕਰਿਓ, ਢਾਈ ਕਰਤਾ ਕਿਉਂਕਿ ਇੱਕ ਕਰੋੜ ਤਰਾਨਵੇਂ ਲੱਖ ਹੋਣੇ ਹੋਣੇ ਇੱਕ ਕਰੋੜ ਤਰਾਨਵੇਂ ਜਿਹੜਾ ਮੇਰਾ ਮਾਡਲ ਹੈ, ਚੈੱਕ ਕਰ ਜਿਓ ਜ਼ਰਾ, ਪਤਾ ਕਰ ਲਿਓ।
ਮੈਂ ਕਿਹਾ ਮਾਡਲ ਮੂਡਲ ਆਉਂਦੇ ਹੋ ਤੇ ਅਲੱਗ ਅਲੱਗ।
ਫਿਰ ਇੱਕ ਕਰੋੜ ਤਰਾਨਵੇਂ ਲੱਖ ਰੁਪਈਆ ਤਾਂ ਹੁਣੇ ਤਾਜ਼ਾ ਬਿੱਟੂ ਜੀ ਨੇ ਭਰਿਆ। ਹੁਣ ਰਾਜਾ ਵੜਿੰਗ ਕੋਲੇ ਕਿੱਥੋਂ ਆ ਗਈ ਗੱਡੀ? ਰਾਜਾ ਵੜਿੰਗ ਕੋਈ ਐਰਾ-ਗੈਰਾ ਨੱਥੂ ਗੈਰਾ ਨਹੀਂ ਹੈ। ਰਾਜਾ ਵੜਿੰਗ ਕੋਲੇ ਜਦੋਂ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਚੁਣਾਵ ਲੜਿਆ ਸੀ ਪਾਰਲੀਮੈਂਟ ਦਾ, ਉਦੋਂ Land Cruiser ਗੱਡੀ ਸੀਗੀ ਗ੍ਰੀਨ ਰੰਗ ਦੀ, ਸੱਤ ਸੌ ਛਿਆਸੀ ਨੰਬਰ। ਉਹ ਮੇਰੀਆਂ ਤਮਾਮ ਉਹਦੇ ਵਿੱਚ ਹੈਗੀ ਆ ਵੀਡੀਓਜ਼ ਦੇ ਵਿੱਚ। ਜਦੋਂ ਰਾਜਾ ਵੜਿੰਗ ਦੋ ਹਜ਼ਾਰ ਬਾਰਾਂ ਚ ਲੜਿਆ ਆਦਰਨੀय ਬਿੱਟੂ ਜੀ, ਉਦੋਂ ਉਹਦੇ ਕੋਲੇ ਬਲੈਕ ਕਲਰ ਦੀ Land Cruiser ਹੁੰਦੀ ਸੀਗੀ। ਜਦੋਂ ਰਾਜਾ ਵੜਿੰਗ ਦੋ ਹਜ਼ਾਰ ਬਾਰਾਂ ਚੁਣਾਵ ਲੜਿਆ, ਉਹ ਸਾਰੀਆਂ ਚੁਣਾਵ ਪਿਕਚਰਾਂ ਵੀਡੀਓਜ਼ ਹੈਗੀਆਂ, ਜੇ ਕੋਈ ਭੁਲੇਖਾ ਹੋਵੇ ਤਾਂ ਕੱਢ ਦਿਆਂਗੇ ਜਿੱਥੋਂ ਤੱਕ। ਪਰ ਮੈਨੂੰ ਇਹ ਬੜਾ ਆਨੰਦ ਆਇਆ ਕਿ ਯਾਰ ਮੁੰਡਾ ਜਿਹੜਾ ਆਪਣੇ ਆਪ ਨੂੰ ਕੁਰਲੀ ਘੈਂਟ ਕਹਿੰਦਾ ਸੀ, ਜਿਹੜਾ ਅੱਜ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਦਾ ਚਹੇਤਾ ਹੈ, ਉਹ ਰਾਜੇ ਵੜਿੰਗ ਦੀ ਘੜੀ ਵੇਖਦਾ ਹੈ, ਹਜੇ ਉਹਨੇ ਜਰਾਬਾਂ ਨਹੀਂ ਦੇਖੀਆਂ ਮੇਰੀਆਂ।
ਉਹ ਘੜੀ ਵੀ ਦੇਖਦੇ ਆ ਤੁਹਾਡੀ, ਕਹਿੰਦੇ ਪੰਦਰਾਂ ਲੱਖ ਦੀ ਘੜੀ ਹੈ, ਉਹ ਵੀ ਮਹਿੰਗੀਆਂ ਨੇ।
ਨਹੀਂ, ਮੇਰਾ ਖਿਆਲ it's not about ਮਹਿੰਗੀਆਂ ਯਾਰ, ਹਰ ਬੰਦੇ ਦਾ ਸ਼ੌਂਕ ਹੁੰਦਾ ਨਾ, ਹਰ ਬੰਦੇ ਦਾ ਨਹੀਂ, ਹਾਂ, ਜੋ ਹਰ ਬੰਦੇ ਦਾ ਚਿੱਤ ਕਰਦਾ ਹੈ।
ਆਪਣੇ ਆਪ ਨੂੰ ਬਣ ਠਣ ਕੇ ਰਹਿਣਾ, ਵਧੀਆ ਰਹਿਣਾ।
ਮੇਰਾ ਪੈਸ਼ਨ ਹੈ ਕਿ ਮੇਰੇ ਕੋਲ ਘਰ ਮਾੜਾ ਹੋ ਸਕਦਾ, ਪਰ ਮੈਂ ਕੱਪੜੇ ਚੰਗੇ ਪਾਉਂਗਾ, ਗੱਡੀ ਵਧੀਆ ਰੱਖੂੰਗਾ। ਹਰ ਚੀਜ਼ ਦਾ ਅੱਡ ਅੱਡ ਪੈਸ਼ਨ ਹੈ ਨਾ। ਤੁਸੀਂ ਆਪਦੇ ਸਟਾਈਲ ਮੈਂ ਤੁਸੀਂ ਮੈਂ ਤਾਂ ਇੱਕ ਕਰੋੜ ਉਹਨੇ ਦੀ ਗੱਡੀ ਲਈ, ਮੈਂ ਤੁਹਾਨੂੰ ਤਾਂ ਹੀ ਆਖਿਆ ਵੀ ਇੱਕ ਕਰੋੜ ਤਰਾਨਵੇਂ ਲੱਖ ਰੁਪਏ ਦਾ ਇਮੀਡੀਏਟਲੀ ਘਰ ਦੇ ਪੈਸੇ ਭਰਨ ਨੂੰ ਆਏ। ਸੋ ਪਰ ਮੈਨੂੰ ਬੜਾ ਸਕੂਨ ਹੈ ਇਸ ਗੱਲ ਦਾ ਕਿ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀਆਂ ਦੇ ਪੋਤੇ ਸਨ, ਉਹ ਰਾਜੇ ਵੜਿੰਗ ਨੂੰ ਇਹ ਦੇਖਦੇ ਵੀ ਕੀ ਖਾਂਦਾ ਉਹ, ਕੀ ਪੀਂਦਾ। ਹਜੇ ਕਈ ਚੱਲਾਂ ਪਤੀਆਂ ਪਤਾ ਨਹੀਂ ਹੈ ਕਿ ਕੱਪੜਿਆਂ ਦੇ ਅੰਦਰ ਕੀ ਹੈ, ਨਹੀਂ ਤਾਂ ਬਿੱਟੂ ਜੀ ਹੈਰਾਨ ਪਰੇਸ਼ਾਨ ਹੋ ਜਾਂਦੇ।